ਸੜਕ ਹਾਦਸੇ ਦੀਆਂ ਇਹ ਤਸਵੀਰਾਂ ਤਰਨਤਾਰਨ ਦੇ ਪੱਟੀ ਨੇੜਲੇ ਪਿੰਡ ਕਿਰਤੋਵਾਲ ਦੀਆਂ ਨੇ। ਇਸ ਭਿਆਨਕ ਹਾਦਸੇ ਵਿੱਚ ਦੋ ਬੱਚਿਆਂ ਸਮੇਤ ਚਾਰ ਲੋਕਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੇ ਵਿੱਚ ਤਿੰਨ ਇੱਕੋ ਪਰਿਵਾਰ ਦੇ ਸਨ, ਜਦਕਿ ਇੱਕ ਮ੍ਰਿਤਕ ਵਰਿੰਦਰ ਕੁਮਾਰ ਦਾ ਦੋਸਤ ਸੀ। ਹਾਦਸਾ ਉਸ ਵੇਲੇ ਵਾਪਰਿਆ ਜਦੋਂ ਵਰਿੰਦਰ ਨੂੰ ਉਸ ਦਾ ਛੋਟਾ ਭਰਾ ਜਤਿੰਦਰ ਹਰੀਕੇ ਛੱਡਣ ਜਾ ਰਿਹਾ ਸੀ, ਪਰ ਰਾਹ ਦੇ ਵਿੱਚ ਓਵਰਟੇਕ ਕਰਦੇ ਟਰੱਕ ਦੀ ਫੇਟ ਵੱਜਣ ਕਾਰਨ ਗੱਡੀ ਪਲਟ ਗਈ ਤੇ ਦਰਖਤ ਨਾਲ ਜਾ ਟਕਰਾਈ।
ਇਹ ਸਲੈਰੀਓ ਗੱਡੀ ਤੇ ਜਾ ਰਹੇ ਸੀ, ਕੋਈ ਟਰੱਕ ਵਾਲਾ ਪਾਸ ਕਰ ਰਿਹਾ ਸੀ ਟਰਾਲੀ ਨੂੰ, ਉਹਨੇ ਉਹਨਾਂ ਨੂੰ ਸਾਈਡ ਮਾਰੀ ਹੈ।
ਉਹਨੇ ਸਰ ਮਾਰੀ?
ਹਾਂਜੀ, ਮੌਕੇ ਤੋਂ ਫਰਾਰ ਆ ਜੀ।
ਮੌਕੇ ਤੋਂ ਫਰਾਰ ਹੈ ਜੀ ਉਹ?
ਮੇਰੇ ਕਾਕੇ ਕੰਮ ਤੇ ਲੱਗਾ ਜੀ ਵੱਡਾ, ਇੱਕ ਮੁੰਡਾ ਦੀਪੂ ਸਭਰਾਵਾਂ ਤੋਂ ਜੀ।
ਲੋਗੋ ਥੱਲੇ ਕਰ।
ਇਹਨਾਂ ਨੂੰ ਛੱਡਣ ਚੱਲੇ ਸੀ ਅੱਜ, ਇਹਨਾਂ ਜਾਣਾ ਸੀ ਰਾਤ ਨੂੰ ਦਿੱਲੀਓਂ ਦਸ ਵਜੇ ਗੱਡੀ ਚੜ੍ਹਨਾ ਸੀ। ਤੇ ਛੋਟਾ ਕਾਕਾ ਮੈਂ ਚੱਲਿਆ ਛੱਡਣ ਜੀ, ਤੇ ਛੋਟਾ ਕਾਕਾ ਕਹਿੰਦਾ ਨਹੀਂ ਡੈਡੀ ਮੈਂ ਛੱਡ ਆਉਣਾ। ਮੈਨੂੰ ਮੌਕਾ ਬਾਅਦ ਚ ਵੇਖਿਆ ਜੀ, ਜਦੋਂ ਮੈਂ ਦੇਖਿਆ ਜਾ ਕੇ ਜੀ, ਉਹ ਟਰੱਕ ਜਿਹੜਾ ਸੀਗਾ, ਟਰੱਕ ਦਾ ਹੱਥ ਬੰਨਦਾ ਸੀ, ਟਰੱਕ ਇਹ ਬੰਨੇ ਜਾ ਕੇ ਰਸਤਾ ਨਿਕਲਦਾ ਸੀ ਤੇ ਟਰੱਕ ਉੱਤੇ ਖੜਾ ਹੈ। ਤੇ ਇਹ ਗੱਡੀ ਆਪਣੀ ਇੱਧਰੋਂ ਆ ਰਹੀ ਆ, ਹਰੀਕਿਓਂ ਜਾ ਰਹੀ ਆ ਜੀ। ਜਦੋਂ ਉਹਨੇ ਐਂ ਟਰੱਕ ਮੋੜਿਆ ਜੀ ਤੇ ਗੱਡੀ ਨੂੰ ਰਸਤਾ ਨਹੀਂ ਮਿਲਿਆ, ਗੱਡੀ ਉਲਟ ਗਈ ਆ ਜੀ। ਗੱਡੀ ਵੱਜਾ ਜੀ, ਉਹ ਟਰੱਕ 'ਚ ਵੀ ਵੱਜੀ ਗੱਡੀ ਹੱਥ ਆ। ਚਾਰ ਮਰੇ, ਦੋ ਪੋ ਇੱਕ ਪੋਤੀ, ਇੱਕ ਪੋਤਾ, ਇੱਕ ਪੋਪੜਾ ਪੋਤਾ ਜੀ ਕਾਕਾ।
ਹਾਦਸਾ ਇੰਨਾ ਭਿਆਨਕ ਸੀ ਕਿ ਚਾਰ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮੁਲਜ਼ਮ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੈ। ਫਿਲਹਾਲ ਪੁਲਿਸ ਨੇ ਕੇਸ ਦਰਜ ਕਰ ਲਿਆ ਹੈ ਤੇ ਲਾਸ਼ਾਂ ਨੂੰ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਟਰਾਲਾ ਅੱਗੋਂ ਆ ਰਿਹਾ ਸੀ, ਉਹਨੂੰ ਇੱਕ ਟਰੱਕ ਜਿਹੜਾ ਉਹ ਓਵਰਟੇਕ ਕਰਨ ਲੱਗਾ ਤੇ ਇਹਦੀ ਗੱਡੀ ਨਾਲ ਟਕਰਾ ਗਿਆ, ਜਿਹਦੇ ਨਾਲ ਹੀ ਗੱਡੀ ਜਿਹੜੀ ਉਹ ਕਿੱਕਰ ਦੇ ਨਾਲ ਵੱਜੀ, ਕਿੱਕਰ ਦੇ ਵੱਜਣ ਨਾਲ ਪਲਟ ਗਈ।
ਕਿੰਨੇ ਬੰਦੇ ਮਰੇ?
ਚਾਰ ਜੀ, ਦੋ ਬੱਚੇ, ਦੋ ਯੰਗ ਏਜ ਜਵਾਨ। ਇਹਦੀ ਕਾਰਵਾਈ ਕੀਤੀ ਹੈ।